ਮੋਟਰਸਾਈਕਲ ਵਾਲੇ ਵਿਚਾਰੇ ਰੋੜ ਰੋੜ ਕੇ ਲੈ ਕੇ ਆ ਰਹੇ ਨੇ। ਦੇਖ ਸਕਦੇ ਹੋ ਜਿਹੜੇ ਛੋਟੇ ਛੋਟੇ ਬੱਚੇ ਨੇ, ਉਹਨਾਂ ਦੀ ਜਿਹੜੀ ਸਕੂਟਰੀ ਨੇ ਉਹ ਵੀ ਬੰਦ ਹੋ ਗਈਆਂ ਨੇ। ਜਿਹੜਾ ਮੋਟਰਸਾਈਕਲ ਆ ਬਾਈ ਦਾ ਖਰਾਬ ਹੋ ਗਿਆ, ਬਾਈ ਨਾਲ ਵੀ ਗੱਲ ਕਰਦੇ ਆ। ਵੀਰੇ, ਗੱਲ ਤਾਂ ਸੁਣ, ਕੀ ਨਾਮ ਹੈ?
ਹੈ।
ਕੀ ਨਾਮ ਹੈ?
ਆ ਉੱਧਰ ਪੁੱਛ ਲਓ।
ਕਹਿ ਸਕਦੇ ਹੋ ਕਿਉਂਕਿ ਅਗਲਾ ਕਹਿੰਦਾ ਕਿ ਮੈਂ ਤਾਂ ਪਹਿਲਾਂ ਹੀ ਪਰੇਸ਼ਾਨੀ ਦਾ ਮਾਰਿਆ ਹਾਂ, ਹੁਣ ਫਿਰ ਗਾਹਕ ਤਾਂ ਹੁਣ ਆਣਾ ਨਹੀਂ।
ਗਾਹਕ ਨੇ ਕਿੱਥੋਂ ਆਊਗਾ ਜੀ? ਏਡੇ ਏਡਾ ਟੋਬਾ ਭਰਿਆ। ਅਸੀਂ ਤਾਂ ਆਪ ਸੋਚ ਰਹੇ ਹਾਂ ਅਸੀਂ ਕਿਵੇਂ ਜਾਈਏ ਪਾਣੀ 'ਚ ਵੜ ਕੇ ਜੀ।
ਦੇਖ ਸਕਦੇ ਹੋ ਕਿੰਨੀ ਮੁਸ਼ਕਲ ਦਾ ਸਾਹਮਣਾ ਆਮ ਲੋਕਾਂ ਨੂੰ ਕਰਨਾ ਪੈ ਰਿਹਾ। ਇੱਕ ਗਰੀਬ ਬੰਦਾ, ਦਿਹਾੜੀਦਾਰ ਬੰਦਾ ਜੋ ਆਇਆ ਸੀਗਾ ਤਾਂ ਸਾਈਕਲ ਦੇ ਉੱਤੇ ਇਹ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਸਮੁੰਦਰ, ਸੰਗਰੂਰ ਦਾ ਸਮੁੰਦਰ ਹੈ ਜਿਸ ਨੂੰ ਉਹ ਪਾਰ ਕਰ ਰਹੇ ਹਨ। ਕਿੱਧਰ ਜਾਣਾ ਸੀਗਾ?
ਅਸੀਂ ਉਹ ਪਰਲੇ ਸਾਈਡ ਜਾਣਾ ਸੀ। ਬੰਦ ਹੋ ਗਿਆ, ਹੁਣ ਕੀ ਕਰੀਏ? ਧੱਕਾ ਨਹੀਂ ਲਾ ਸਕਦੇ, ਅੱਗੇ ਪਤਾ ਨਹੀਂ ਕੀ ਹੋ ਸਕਦਾ।
ਇਹ ਤਸਵੀਰਾਂ ਨੇ ਜੋ ਪਹਿਲੀ ਵਾਰ ਵੇਖਣ ਨੂੰ ਨਹੀਂ ਮਿਲੀਆਂ। ਅਕਸਰ ਇਹ ਜਦੋਂ 10 ਮਿੰਟ 15 ਮਿੰਟ ਦੀ ਬਰਸਾਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਇਹ ਤਸਵੀਰਾਂ ਆਮ ਤੌਰ ਤੇ ਵੇਖਣ ਨੂੰ ਮਿਲਦੀਆਂ ਹਨ।
ਇਸ ਸਮੱਸਿਆ ਦਾ ਹੱਲ ਬਹੁਤ ਜ਼ਰੂਰੀ ਆ, ਪਰ ਕਿਸੇ ਸਰਕਾਰ ਦਾ ਇਸ ਵੱਲ ਧਿਆਨ ਨਹੀਂ। ਇਸ ਦਾ ਕਾਰਨ ਸਭ ਤੋਂ ਵੱਡਾ ਜਿਹੜਾ ਉਹ ਨਾਲਾ ਜਿਹੜਾ ਛੱਤਿਆ ਗਿਆ, ਕਿਉਂਕਿ ਉਹਦੀ ਸਫਾਈ ਨਹੀਂ ਹੁੰਦੀ।
ਸਤਿ ਸ਼੍ਰੀ ਅਕਾਲ ਦੋਸਤੋ, ਤਾਂ ਤੁਸੀਂ ਵੇਖ ਰਹੇ ਹੋ Punjabi Live TV। ਅੱਜ ਤਸਵੀਰਾਂ ਤੁਹਾਨੂੰ ਵਿਖਾਉਂਦੇ ਹਾਂ ਸੰਗਰੂਰ ਸ਼ਹਿਰ ਦੀਆਂ, ਜਿੱਥੇ ਕਿ ਅੱਧੇ ਘੰਟੇ ਦੇ ਮੀਂਹ, ਤੁਸੀਂ ਦੇਖ ਸਕਦੇ ਹੋ ਕਿ ਅੱਧੇ ਘੰਟੇ ਦਾ ਮੀਂਹ ਪਿਆ ਹੈ ਤੇ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਹੋ ਗਏ। ਆਪਾਂ ਕਹਿ ਸਕਦੇ ਹਾਂ ਕੋਈ ਇਹ ਪਹਿਲੀ ਵਾਰ ਤੁਹਾਨੂੰ ਤਸਵੀਰਾਂ ਨਹੀਂ ਵਿਖਾ ਰਹੇ। ਕਿੰਨੇ ਸਾਲ ਹੋ ਗਏ ਨੇ ਇਸ ਪ੍ਰੋਜੈਕਟ ਤੇ ਲੱਖਾਂ ਕਰੋੜਾਂ ਰੁਪਈਆ ਲੱਗਦੇ ਹੋਏ, ਪਰ ਜਿਹੜੀ ਇਹ ਪਾਣੀ ਦੀ ਸਮੱਸਿਆ ਕਦੇ ਵੀ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ। ਤਸਵੀਰਾਂ ਵਿੱਚ ਤੁਸੀਂ ਦੇਖਦੇ ਹੋ ਕਿ ਜਿਹੜੀਆਂ ਗੱਡੀਆਂ ਨੇ ਪਾਣੀ ਦੇ ਵਿੱਚ ਖੜ ਚੁੱਕੇ ਨੇ, ਆਟੋ ਤੱਕ ਜਿਹੜੇ ਨੇ ਖੜ ਚੁੱਕੇ ਹਨ। ਜਿਹੜੇ ਨੌਜਵਾਨ ਹਨ ਜਿਹੜੇ ਬੜੀ ਆਪਣੀ ਜਾਨ ਬਚਾ ਕੇ ਕਹਿ ਸਕਦੇ ਹਾਂ ਕਿ ਪਾਣੀ ਦੇ ਵਿੱਚੋਂ ਲੰਘ ਰਹੇ ਆ, ਕਿਉਂਕਿ ਜਿਹੜੇ ਇੱਥੋਂ ਦੇ ਟੋਏ ਟਿੱਬਿਆਂ ਦੀ ਗੱਲ ਕਰੀ ਜਾਵੇ ਤਾਂ ਟੋਏ ਟਿੱਬਿਆਂ ਦਾ ਵੀ ਕੁਝ ਨਹੀਂ ਪਤਾ। ਤਸਵੀਰਾਂ ਤੁਹਾਨੂੰ ਸੰਗਰੂਰ ਸ਼ਹਿਰ ਦੀਆਂ ਵਿਖਾ ਰਹੇ। ਸਾਹਮਣੇ ਦਿਖਾਇਆ ਜਾਵੇ ਤਾਂ ਸਾਹਮਣੇ ਤਹਿਸੀਲ ਹੈ, ਜਿੱਥੇ ਕਿ ਦੂਰੋਂ ਦਰਾਰੋਂ ਲੋਕ ਉਰੇ ਆ ਕੇ ਰਜਿਸਟਰੀ ਕਰਾਉਂਦੇ ਹਨ। ਤੇ ਦੂਜੇ ਪਾਸੇ ਜੇ ਗੱਲ ਕਰੀ ਜਾਵੇ ਤਾਂ ਸੰਗਰੂਰ ਦਾ ਬੱਸ ਸਟੈਂਡ ਹੈ, ਜਿੱਥੇ ਲੋਕ ਪਿੰਡੋਂ ਆ ਕੇ, ਪਿੰਡਾਂ ਸ਼ਹਿਰਾਂ ਦੂਰੋਂ ਦਰਾਰੋਂ ਆ ਕੇ ਆਪਣੀਆਂ ਸਵਾਰੀਆਂ ਇੱਥੇ ਉਤਰਦੀਆਂ ਹਨ। ਪਰ ਜਦੋਂ ਇੱਥੇ ਬੱਸ ਸਟੈਂਡ ਦੇ ਉੱਤੇ ਪਹੁੰਚਦੇ ਹਨ ਤਾਂ ਤਸਵੀਰਾਂ, ਜਦੋਂ ਮੀਂਹ ਪੈ ਜਾਂਦਾ ਤਾਂ ਵੇਖਣ ਵਾਲੀਆਂ ਤਸਵੀਰਾਂ ਆਉਂਦੀਆਂ ਨੇ। ਸੰਗਰੂਰ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਦੇਖ ਸਕਦੇ ਹੋ ਕਿ ਕਿੰਨਾ ਰਿਸਕ ਲੈ ਕੇ ਜਿਹੜੇ ਨੌਜਵਾਨ ਹਨ ਇੱਥੋਂ ਮੋਟਰਸਾਈਕਲ ਲੈ ਕੇ, ਕਾਰਾਂ ਲੈ ਕੇ ਲੰਘ ਰਹੇ ਹਨ। ਜਿਹੜਾ ਪਾਣੀ ਹੈ ਘੱਟੋ ਘੱਟ 3-3 4-4 ਫੁੱਟ ਹੈ ਜਿਹੜਾ ਚੜ ਚੁੱਕਿਆ ਹੈ। ਤੇ ਦੂਜੇ ਪਾਸੇ ਦੁਕਾਨਦਾਰਾਂ ਦੀ ਗੱਲ ਕਰੀ ਜਾਵੇ ਤਾਂ ਦੁਕਾਨ ਵੀ ਹਨ ਜਿਹੜੇ ਹੁਣ ਕਿੱਲਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੰਗਰੂਰ ਸ਼ਹਿਰ ਦੀਆਂ ਤਸਵੀਰਾਂ ਹਨ। ਦੇਖ ਸਕਦੇ ਹੋ ਕਿ ਜਿਹੜੇ ਆਟੋ ਨੇ ਉਹ ਸ਼ਾਇਦ ਖਰਾਬ ਹੋ ਗਿਆ, ਤਾਂ ਕਰਕੇ ਜਿਹੜੀ ਸਵਾਰੀ ਹੈ ਉਹ ਦੂਜੇ ਪਾਸੇ ਸ਼ਿਫਟ ਕੀਤੀ ਜਾ ਰਹੀ ਹੈ, ਕਿਉਂਕਿ ਪਾਣੀ ਹੀ ਇੰਨਾ ਹੈ ਕਿ ਆਟੋ ਤਾਂ ਆਟੋ, ਜਿਹੜੀਆਂ ਕਾਰਾਂ ਹਨ ਉਹ ਵੀ ਕਿਤੇ ਨਾ ਕਿਤੇ ਖੜਦੀਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਮੋਟਰਸਾਈਕਲ ਆ ਬਾਈ ਦਾ ਉਹ ਖਰਾਬ ਹੋ ਗਿਆ। ਬਾਈ ਨਾਲ ਵੀ ਗੱਲ ਕਰਦੇ ਆ। ਵੀਰੇ, ਗੱਲ ਤਾਂ ਸੁਣ, ਕੀ ਨਾਮ ਹੈ?
ਹੈ।
ਕੀ ਨਾਮ ਹੈ?
ਆ ਉੱਧਰ ਪੁੱਛ ਲਓ।
ਕਹਿ ਸਕਦੇ ਹੋ ਕਿਉਂਕਿ ਅਗਲਾ ਕਹਿੰਦਾ ਕਿ ਮੈਂ ਤਾਂ ਪਹਿਲਾਂ ਹੀ ਪਰੇਸ਼ਾਨੀ ਦਾ ਮਾਰਿਆ ਹਾਂ, ਜੇ ਕਾਰਨ ਜਿਹੜਾ ਬਾਈ ਦਾ ਮੋਟਰਸਾਈਕਲ ਆ ਉਹ ਵੀ ਵਿੱਚ ਖਰਾਬ ਹੋ ਗਿਆ ਹੈ। ਤੇ ਦੂਜੇ ਪਾਸੇ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਸੰਗਰੂਰ ਸ਼ਹਿਰ ਦੀਆਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਛੋਟੇ ਬੱਚੇ ਹੋਣ ਭਾਵੇਂ ਔਰਤਾਂ ਹਨ, ਉਹ ਵੀ ਪਾਣੀ ਦੇ ਵਿੱਚੋਂ ਲੰਘਣ ਦੇ ਲਈ ਮਜਬੂਰ ਹਨ। ਜਿਹੜੇ ਰਿਕਸ਼ਾ ਵਾਲੇ ਨੇ ਵਿਚਾਰਿਆਂ, ਉਹਨਾਂ ਨੂੰ ਵੀ ਕਿੰਨੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੁਕਾਨਦਾਰ ਵੀਰਾਂ ਦੀ ਗੱਲ ਕਰੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਦੁਕਾਨ ਦੇ ਵਿੱਚ ਪਾਣੀ ਵੜਨ ਵਾਲਾ ਹੈ, ਕਿਉਂਕਿ ਦੁਕਾਨਾਂ ਕੁਦਰਤ ਵੱਲੋਂ ਹੀ 2.5-2.5, 4-4 ਫੁੱਟ ਦੀਆਂ ਜਿਹੜੀਆਂ ਉੱਚੀਆਂ ਹਨ, ਉਸ ਦੇ ਬਾਵਜੂਦ ਵੀ ਜਿਹੜੇ ਦੇਲੀਆਂ ਉੱਤੇ ਪਾਣੀ ਪਹੁੰਚ ਗਿਆ ਹੈ। ਸਾਡੇ ਨਾਲ ਦੁਕਾਨਦਾਰ ਵੀਰ ਵੀ ਮੌਜੂਦ ਹੈ। ਕੀ ਨਾਮ ਵੀਰੇ?
ਹਾਂਜੀ, ਯੋਗੇਸ਼ ਹੈ ਨਾਮ ਮੇਰਾ ਜੀ।
ਯੋਗੇਸ਼ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਧੇ ਘੰਟੇ ਦੇ ਮੀਂਹ ਨੇ ਜਿਹੜੀ ਪੋਲਾਂ ਨੇ ਉਹ ਖੋਲ ਕੇ ਰੱਖਤੀਆਂ, ਭਾਵੇਂ ਸਰਕਾਰ ਕੋਈ ਹੋਵੇ?
ਸਰਕਾਰ ਦੇਖੋ ਜੀ, ਸਾਰੀਆਂ ਆ ਰਹੀਆਂ, ਕੋਈ ਕੋਈ ਕਹਿੰਦਾ, ਸਾਰੇ ਕਹਿੰਦੇ ਨੇ ਅਸੀਂ ਪਾਣੀ ਦਾ ਇੰਤਜ਼ਾਮ ਕਰਾਂਗੇ, ਕੱਢਾਂਗੇ। ਮਾੜਾ ਜਿਹਾ ਮੀਂਹ ਪਿਆ, ਇਹਨੇ ਟੋਬਾ ਬਣ ਜਾਂਦਾ। ਉਹ ਦੇਖੋ ਜੀ, ਐਂਡ ਤੱਕ ਸਾਰਾ ਪਾਣੀ ਵਾਲੇ ਦਾ ਉਰੇ ਇਕੱਠਾ ਹੋ ਜਾਂਦਾ ਸਾਰਾ। ਕੋਈ ਸਿਸਟਮ ਹੀ ਨਹੀਂ ਹੈਗਾ। ਆਪਣੇ ਨਵੇਂ ਪ੍ਰਧਾਨ ਜੀ ਆਏ ਨੇ, ਉਹਦਾ ਕਹਿੰਦੇ ਜੀ ਹੱਲ ਕਰਾਂਗੇ ਇਹਦਾ। ਦੇਖੋ ਹੁਣ ਕਦੋਂ ਹੁੰਦਾ ਜੀ।
ਜੇ ਵੀਰ ਜੀ ਆਪਾਂ ਗੱਲ ਕਰੀਏ ਕਿ ਇਹ ਕੋਈ ਪਹਿਲੀ ਵਾਰ ਦੀ ਤਸਵੀਰ ਨਹੀਂ ਹੈ, ਹਰ ਜਦੋਂ ਬਰਸਾਤ ਹੁੰਦੀ ਹੈ, ਭਾਵੇਂ 10 ਮਿੰਟ ਦੇ ਹੋਵੇ, ਇਹੀ ਹਾਲ।
ਇਹ ਤਾਂ ਜੀ ਜਦੋਂ ਵੀ ਮੀਂਹ ਪੈਂਦਾ ਜੀ ਇੱਥੇ 10 ਮਿੰਟ, 15 ਮਿੰਟ, 20 ਮਿੰਟ ਇਹਨੇ ਭਰ ਜਾਣਾ ਜੀ ਸਾਰਾ। ਸਾਰੇ ਦੁਕਾਨਦਾਰ ਪੂਰੇ ਸਾਰੇ ਦੁਖੀ ਨੇ ਜੀ ਉਰੇ। ਸਾਰਾ ਕੰਮ ਬੰਦ ਹੋ ਜਾਂਦਾ, ਸਾਰੀ ਮਾਰਕੀਟ ਆਫ ਹੋ ਜਾਂਦੀ ਹੈ ਸਾਰੀ ਜੀ। ਦਸ ਸਵੇਰੇ ਪੈ ਜੇ ਤਾਂ ਸਾਰਾ ਦਿਨ ਬੰਦ ਹੋ ਜਾਂਦਾ ਜੀ, ਕੋਈ ਹੈ ਹੀ ਨਹੀਂ।
ਹੁਣ ਫਿਰ ਗਾਹਕ ਤਾਂ ਹੁਣ ਆਣਾ ਨਹੀਂ ਕੋਈ।
ਗਾਹਕ ਨੇ ਕਿੱਥੋਂ ਆਊਗਾ ਜੀ, ਏਡੇ ਏਡਾ ਟੋਬਾ ਭਰਿਆ। ਅਸੀਂ ਤਾਂ ਆਪ ਸੋਚ ਰਹੇ ਹਾਂ ਅਸੀਂ ਕਿਵੇਂ ਜਾਈਏ ਪਾਣੀ 'ਚ ਵੜ ਕੇ ਜੀ।
ਇਹ ਤਾਂ ਸਾਡੇ ਨਾਲ ਦੁਕਾਨਦਾਰ ਵੀਰ ਜਿਨ੍ਹਾਂ ਦਾ ਆਖਣਾ ਹੈ ਕਿ ਹੁਣ ਟੈਨਸ਼ਨ ਇਹ ਹੈ ਕਿ ਅਸੀਂ ਕਿਵੇਂ ਜਾਵਾਂਗੇ, ਗਾਹਕ ਦੀ ਟੈਨਸ਼ਨ ਨਹੀਂ ਹੈ ਕਿ ਗਾਹਕ ਆਊਗਾ ਕਿ ਨਹੀਂ ਆਊਗਾ, ਪਰ ਇੱਕ ਸੋਚ ਹੈ ਕਿ ਅਸੀਂ ਕਿਵੇਂ ਜਾਵਾਂਗੇ। ਸਾਡੇ ਨਾਲ ਹੋਰ ਵੀਰ ਵੀ ਮੌਜੂਦ ਹੈ। ਨਮਸਕਾਰ ਵੀਰੇ।
ਨਮਸਕਾਰ ਜੀ।
ਵੀਰ ਜੀ, ਹੁਣ ਤਾਂ ਹਾਸੀ ਆਉਂਦੀ ਹੈ ਜਿਹੜੀਆਂ ਅਸੀਂ ਇਹ ਗੱਲਾਂ ਕਰਦੇ ਹਾਂ, ਕਿਉਂਕਿ ਇੱਕ ਖੋਖਲੀਆਂ ਹੀ ਗੱਲਾਂ ਰਹਿ ਗਈਆਂ ਹੁਣ ਤਾਂ।
ਹਾਸੀ ਤਾਂ ਆਉਣੀ ਹੈ, ਹੁਣ ਤੁਸੀਂ ਵੀ ਹਰ ਸਾਲ ਵਾਂਗੂ ਰੂਟੀਨ ਦੇ ਵਿੱਚ ਆਉਂਦੇ ਹੋ ਤੇ ਇਹੀ ਕੁਝ ਦੇਖਦੇ ਹੋ ਵੀ ਸਰਕਾਰਾਂ ਬਦਲਦੀਆਂ ਨੇ ਪਰ ਸਾਡਾ ਹੀ ਰੋਡ ਨਹੀਂ ਬਦਲੀ, ਪਾਣੀ ਨਿਕਾਸੀ ਬਿਲਕੁਲ ਜ਼ੀਰੋ ਹੈ, ਹਨਾ। ਹਰ ਵਾਰ ਦੀ ਤਰ੍ਹਾਂ ਇਸ ਤਰ੍ਹਾਂ ਵੀ ਇਸ ਵਾਰ ਵੀ ਬਹੁਤ ਕੁਝ ਕਿਹਾ ਗਿਆ ਸੀ ਜੀ ਵੀ ਪਾਣੀ ਨਹੀਂ ਖੜਦਾ ਜਾਂ ਕੁਝ ਵੀ, ਇਸ ਵਾਰ ਵੀ ਪਰ ਕੁਝ ਵੀ ਨਹੀਂ ਹੈ। ਹਾਲੇ ਤਾਂ ਅੱਧਾ ਘੰਟਾ ਵੀ ਨਹੀਂ ਬਾਰਿਸ਼ ਹੋਈ, ਅੱਧੀਆਂ ਦੁਕਾਨਾਂ ਬੰਦ ਹੋ ਗਈਆਂ, ਅਸੀਂ ਤਿਆਰੀ 'ਚ ਹਾਂ ਜਾਣ ਲਈ, ਹਨਾ। ਬਸ ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈ।
ਵੀਰ, ਗੱਲ ਕਰੀ ਜਾਵੇ ਤਾਂ ਦੂਰੋਂ ਦਰਾਰੋਂ ਲੋਕ ਆਉਂਦੇ, ਬੱਸ ਸਟੈਂਡ ਲਵੇ ਆ, ਤਹਿਸੀਲ ਲਵੇ ਆ, ਕਿਉਂ ਨਹੀਂ ਸਾਂਭ ਕਰ ਰਹੇ?
ਇਹ ਤਾਂ ਹੁਣ ਗੌਰਮੈਂਟ ਨੂੰ ਸੋਚਣਾ ਚਾਹੀਦਾ। ਹੁਣ 100 ਸਾਲ ਹੋ ਗਏ ਸ਼ਹਿਰ ਬਣੇ ਨੂੰ, ਨਿਕਾਸੀ ਦਾ ਹੱਲ ਪੁਰਾਣਾ ਹੀ ਸੀਵਰੇਜ ਪਿਆ ਹੋਇਆ। ਇੰਨਾ fund centre government, Punjab government ਕੋਲ ਹੁੰਦਾ ਵੀ ਨਵੇਂ ਸੀਵਰੇਜ ਪਾ ਕੇ ਇਹਦਾ ਹੱਲ ਕੀਤਾ ਜਾਵੇ। ਸਰਕਾਰਾਂ ਬੈਠੀਆਂ ਉੱਪਰ, ਸੋਚਣਾ ਚਾਹੀਦਾ। ਲੋਕਾਂ ਜਿਤਾ ਕੇ ਭੇਜਦੇ ਨੇ ਆਪਣੀ ਸੁਵਿਧਾ ਲਈ, ਉਹ ਕੁਝ ਵੀ ਨਹੀਂ ਹੱਲ ਹੁੰਦਾ, ਕਦੇ ਵੀ ਨਹੀਂ ਹੋਇਆ।
ਧੰਨਵਾਦ। ਕੀ ਨਾਮ ਵੀਰੇ?
ਬਸ ਮੈਂ ਤਾਂ ਬਾਹਰੋਂ ਆ।
ਆਓ, ਕਿੱਥੋਂ ਆਏ ਹੋ?
ਰਾਜਪੁਰੇ ਤੋਂ।
ਨਜ਼ਾਰਾ ਆ ਰਿਹਾ ਸੰਗਰੂਰ ਦੇਖ ਕੇ?
ਹਾਂਜੀ ਹਾਂਜੀ, ਬਹੁਤ।
ਫਰੀ ਦੀ ਝੀਲ ਲੇਕ ਦੇਖਣ ਨੂੰ ਮਿਲ ਰਹੀ ਹੈ।
ਜੀ ਜੀ, ਚੰਡੀਗੜ੍ਹ ਵਾਲਾ ਨਜ਼ਾਰਾ ਹੈ।
ਬਿਲਕੁਲ, ਇੱਕ ਹਾਸਿਆ ਦਾ ਵਿਅੰਗ ਹੈ ਕਿ ਚੰਡੀਗੜ੍ਹ ਵਰਗਾ ਨਜ਼ਾਰਾ ਸੰਗਰੂਰ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਆਟੋ ਹਨ, ਪਾਣੀ ਦੇ ਵਿੱਚ ਚੱਲਣ ਦੇ ਕਾਰਨ ਖਰਾਬ ਹੋ ਗਏ। ਕੁਝ ਆਟੋ ਜਿਹੜੇ ਨੇ ਵਿੱਚ ਹੀ ਖੜ ਗਏ ਤਾਂ ਕਿਸੇ ਨੂੰ ਕੋਈ ਵੀਰ ਧੱਕਾ ਲਗਾ ਕੇ ਲੈ ਕੇ ਜਾ ਰਿਹਾ ਹੈ। ਦੇਖ ਸਕਦੇ ਹੋ ਕਿੰਨੀ ਮੁਸ਼ਕਲ ਦਾ ਸਾਹਮਣਾ ਆਮ ਲੋਕਾਂ ਨੂੰ ਕਰਨਾ ਪੈ ਰਿਹਾ। ਇੱਕ ਗਰੀਬ ਬੰਦਾ, ਦਿਹਾੜੀਦਾਰ ਬੰਦਾ ਜੋ ਆਇਆ ਸੀਗਾ ਤਾਂ ਸਾਈਕਲ ਦੇ ਉੱਤੇ ਇਹ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਸਮੁੰਦਰ, ਸੰਗਰੂਰ ਦਾ ਸਮੁੰਦਰ ਹੈ, ਜਿਸ ਨੂੰ ਉਹ ਪਾਰ ਕਰ ਰਹੇ ਹਨ। ਇਹ ਤਸਵੀਰਾਂ ਨੇ ਜੋ ਪਹਿਲੀ ਵਾਰ ਵੇਖਣ ਨੂੰ ਨਹੀਂ ਮਿਲੀਆਂ। ਅਕਸਰ ਇਹ ਜਦੋਂ 10 ਮਿੰਟ 15 ਮਿੰਟ ਦੀ ਬਰਸਾਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਇਹ ਤਸਵੀਰਾਂ ਆਮ ਤੌਰ ਤੇ ਵੇਖਣ ਨੂੰ ਮਿਲਦੀਆਂ ਹਨ। ਪ੍ਰਸ਼ਾਸਨ ਅਤੇ ਸਰਕਾਰ ਨਾਲ ਕਿੰਨੀ ਵਾਰ ਇਸ ਮੁੱਦਿਆਂ ਤੇ ਗੱਲ ਹੋਈ ਆ, ਉਹਨਾਂ ਵੱਲੋਂ ਆਸ਼ਵਾਸਨ ਤਾਂ ਜ਼ਰੂਰ ਦਿੱਤਾ ਜਾਂਦਾ ਹੈ ਕਿ ਅਸੀਂ ਇਸ ਨੂੰ ਠੀਕ ਕਰਾਂਗੇ, ਪਰ ਜਿਹੜੇ ਆਸ਼ਵਾਸਨ ਨੇ ਜਾਂ ਦਾਅਵੇ ਨੇ ਉਹ ਕਿਤੇ ਨਾ ਕਿਤੇ ਖੋਖਲੇ ਹੋ ਜਾਂਦੇ ਆ। ਅੱਧੇ ਘੰਟੇ ਦੀ ਮੀਂਹ ਨੇ ਹੀ ਜਿਹੜੇ ਪ੍ਰਸ਼ਾਸਨ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ, ਉਹਨਾਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਦੇਖ ਸਕਦੇ ਹੋ ਇੱਕ ਵੀਰ ਹੈ ਜੋ ਮੋਟਰਸਾਈਕਲ ਤੇ ਖੜਾ ਹੈ, ਸ਼ਾਇਦ ਇਹਨੂੰ ਪਾਣੀ ਤੋਂ ਡਰ ਲੱਗਦਾ ਅੱਗੇ ਜਾਣ ਨੂੰ?
ਡਰ ਲੱਗਦਾ, ਬੰਦ ਹੋ ਗਿਆ ਇੱਥੇ।
ਅੱਛਾ, ਕਿੱਧਰ ਜਾਣਾ ਸੀਗਾ?
ਹੋਰ ਕੀ ਕਰੀਏ। ਅਸੀਂ ਉਹ ਪਰਲੇ ਸਾਈਡ ਜਾਣਾ ਸੀ।
ਹਾਂ,
ਬੰਦ ਹੋ ਗਿਆ, ਹੁਣ ਕੀ ਕਰੀਏ, ਧੱਕਾ ਨਹੀਂ ਲਾ ਸਕਦੇ, ਅੱਗੇ ਪਤਾ ਨਹੀਂ ਕੀ ਹੋ ਸਕਦਾ।
ਕੀ ਕੰਮ ਕਰਦੇ ਹੋ?
ਅਸੀਂ ਇੱਥੇ ਲੋਡਿੰਗ ਦਾ ਕੰਮ ਕਰਨੇ।
ਹਾਂ ਵੀਰ।
हम इधर ही आए हैं इसके साथ में ही।
ਅੱਛਾ,
बिहार से। हाँ।
ਦੇਖ ਸਕਦੇ ਹੋ ਪਰਦੇਸੀ ਆਦਮੀ ਹਨ ਜੋ ਉਰੇ ਦਿਹਾੜੀ ਕਰਕੇ ਆਪਣਾ ਗੁਜ਼ਾਰਾ ਕਰ ਰਹੇ ਹਨ, ਪਰ ਜੇ ਇੱਥੋਂ ਦੇ 10 ਮਿੰਟ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਮੀਂਹ ਦੇ ਕਾਰਨ ਇੰਨੇ ਬੁਰੇ ਹਾਲਾਤ ਹੋ ਚੁੱਕੇ ਨੇ ਕਿ ਇੱਥੇ ਕੁਝ ਵੀ ਕਹਿਣਾ ਬੜਾ ਮੁਸ਼ਕਿਲ ਹੈ, ਕਿਉਂਕਿ ਆਸ਼ਵਾਸਨ ਆਪਾਂ ਸਰਕਾਰਾਂ ਵੱਲੋਂ ਜ਼ਰੂਰ ਦਿੱਤਾ ਜਾਂਦਾ ਹੈ। ਹੋਰ ਵੀਰ ਵੀ ਸਾਡੇ ਨਾਲ ਮੌਜੂਦ ਹੈ। ਕੀ ਨਾਮ ਵੀਰੇ?
ਕੁਲਵਿੰਦਰ ਵੀਰ।
ਕਿਸ ਤਰ੍ਹਾਂ ਦੇ ਹੋ ਕੁਲਵਿੰਦਰ ਜੀ, ਫਰੀ ਦੀ ਅੱਜ ਜਿਹੜੀ ਝੀਲ ਫੇਰ ਦੁਬਾਰ ਤੋਂ ਦੇਖਣ ਨੂੰ ਮਿਲਦੀ ਹੈ?
ਇਹ ਸੰਗਰੂਰ ਸ਼ਹਿਰ ਦੀ ਬਹੁਤ ਵੱਡੀ ਸਮੱਸਿਆ ਹੈ। ਸਰਕਾਰਾਂ ਅਕਾਲੀ ਦਲ ਦੀ ਹੋਵੇ, ਕਾਂਗਰਸ ਦੀ ਹੋਵੇ, ਚਾਹੇ ਹੁਣ ਮੌਜੂਦਾ ਸਰਕਾਰ ਆਪ ਦੀ ਹੋਵੇ, ਇਸ ਸਮੱਸਿਆ ਦਾ ਹੱਲ ਬਹੁਤ ਜ਼ਰੂਰੀ ਆ, ਪਰ ਕਿਸੇ ਸਰਕਾਰ ਦਾ ਇਸ ਵੱਲ ਧਿਆਨ ਨਹੀਂ। ਇਸ ਦਾ ਕਾਰਨ ਸਭ ਤੋਂ ਵੱਡਾ ਜਿਹੜਾ ਉਹ ਨਾਲਾ ਜਿਹੜਾ ਛੱਤਿਆ ਗਿਆ, ਕਿਉਂਕਿ ਉਹਦੀ ਸਫਾਈ ਨਹੀਂ ਹੁੰਦੀ। ਸਰਕਾਰ ਨੂੰ ਚਾਹੀਦਾ ਕਿ ਘੱਟੋ ਘੱਟ ਉਹਦੀ ਸਫਾਈ ਕਰਵਾਈ ਜਾਵੇ ਤਾਂ ਕਿ ਉਹਦੀ ਜਿਹੜੀ ਬਲੋਕੇਜ ਆ ਉਹ ਖਤਮ ਹੋਵੇ ਤੇ ਜਿਹੜਾ ਇਹ ਨਿਕਾਸੀ ਹੈ ਪਾਣੀ ਦੀ ਉਹ ਸਹੀ ਤਰੀਕੇ ਨਾਲ ਹੋ ਸਕੇ। ਹੁਣ ਆਲੇ ਦੁਆਲੇ ਤੁਸੀਂ ਦੇਖ ਲਓ ਦੁਕਾਨਦਾਰ ਕਿੰਨੇ ਔਖੇ ਨੇ। ਜੇ ਸਵੇਰੇ ਮੀਂਹ ਪੈ ਜੇ, ਸ਼ਾਮ ਤੱਕ ਪਾਣੀ ਨਹੀਂ ਨਿਕਲਦਾ ਤੇ ਮੈਨੂੰ ਲੱਗਦਾ ਦੁਕਾਨਦਾਰਾਂ ਦਾ ਸਾਰਾ ਕੰਮ ਠੱਪ ਹੋ ਜਾਂਦਾ।
ਜੀ, ਇਸ ਵਾਰ ਪ੍ਰਧਾਨ ਜਿਹੜੇ ਨਵੇਂ ਨਿਯੁਕਤ ਹੋਏ ਨੇ ਕਮੇਟੀ ਦੇ, ਉਹਨਾਂ ਵੱਲੋਂ ਵੱਡੇ ਵੱਡੇ ਆਸ਼ਵਾਸਨ ਦਿੱਤੇ ਗਏ ਸੀ ਕਿ ਲੱਖਾਂ ਰੁਪਏ ਦਾ ਪ੍ਰੋਜੈਕਟ ਲਾਤਾ, ਜਿਹੜੇ ਸੀਵਰੇਜ ਦੀ ਹੁਣ ਦੁਬਾਰੇ ਸਮੱਸਿਆ ਨਹੀਂ ਆਵੇਗੀ।
ਪਰ ਹੁਣ ਇਹ ਦੇਖੋ, ਮੌਨਸੂਨ ਤਾਂ ਆ ਗਿਆ, ਜੇ ਹੁਣ ਨਹੀਂ ਹੋਈ ਇਦੋਂ ਬਾਅਦ ਲੋੜ ਕੀ ਹੈ, ਫਿਰ ਅਗਲੇ ਸਾਲ ਤੇ ਗੱਲ ਚਲੀ ਜਾਣੀ ਆ। ਜੇ ਮੌਨਸੂਨ ਵੇਲੇ ਹੀ ਲੋਕਾਂ ਨੂੰ ਉਹ ਚੀਜ਼ ਦਾ ਫਾਇਦਾ ਨਹੀਂ ਮਿਲ ਰਿਹਾ ਕੋਈ, ਫਿਰ ਉਸ ਦੀਆਂ ਗੱਲਾਂ ਕਰਨ ਦਾ ਤਾਂ ਕੋਈ ਫਾਇਦਾ ਨਹੀਂ ਨਾ। ਆਹ ਮਹੀਨਾ ਹੀ ਹੈ, ਇਹ ਮਹੀਨਾ ਮੌਨਸੂਨ ਦਾ, ਸਾਉਣ ਦਾ ਮਹੀਨਾ, ਮੀਂਹ ਪੈਣੇ ਨੇ ਤੇ ਲੋਕ ਤੰਗ ਵੀ ਇਹੀ ਮਹੀਨੇ ਆਉਣਗੇ। ਉਦੋਂ ਬਾਅਦ ਫਿਰ ਸਾਰਿਆਂ ਨੇ ਇਹ ਜਿਹੜਾ ਮੁੱਦਾ ਗਾ ਇਹ ਭੁੱਲ ਜਾਣਾ, ਇਸ ਤੇ ਕਿਸੇ ਨੇ ਗੱਲ ਨਹੀਂ ਕਰਨੀ।
ਆਪਾਂ ਦੇਖਦੇ ਹਾਂ, ਤੁਸੀਂ ਵੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੋ, ਉਰੇ ਆਉਂਦੇ ਨੇ ਮੰਤਰੀ ਸੰਤਰੀ, ਫੋਟੋਆਂ ਖਿਚਾ ਕੇ ਇੱਕ ਫੋਟੋ ਸੈਸ਼ਨ ਕਰਕੇ ਚਲੇ ਜਾਂਦੇ।
ਮੈਨੂੰ ਤਾਂ ਇਹ ਲੱਗਦਾ ਵੀ ਉਹਨਾਂ ਦੇ ਵੱਸ ਦੀ ਗੱਲ ਹੀ ਹੈ ਨਹੀਂ ਇਹ ਕੋਈ। ਉਹਨਾਂ ਨੂੰ ਪਤਾ ਉਹ ਨਾਲੇ ਦੀ ਸਫਾਈ ਕਰਵਾ ਨਹੀਂ ਸਕਦੇ, ਕਿੱਥੋਂ ਕਰਵਾਉਣਗੇ? ਜਿੱਥੇ ਤੱਕ ਇਹ ਨੰਗਾ ਹੈ, 5-10 ਫੁੱਟ ਦੀ ਸਫਾਈ ਹੋ ਜਾਊਗੀ। ਉਦੋਂ ਬਾਅਦ ਜਿਹੜਾ ਉਹ ਛੱਤ ਕੇ ਪਿਛਲੀਆਂ ਸਰਕਾਰਾਂ ਨੇ ਅਕਾਲੀ ਦਲ ਵੇਲੇ ਗਲਤੀ ਕੀਤੀ ਹੋਈ ਆ, ਉਹ ਬਹੁਤ ਵੱਡੀ ਗਲਤੀ ਹੈ, ਕਿਉਂਕਿ ਉਹਨੂੰ ਛੱਤਣ ਕਰਕੇ ਉਹਦੀ ਹੁਣ ਸਫਾਈ ਨਹੀਂ ਹੋ ਸਕਦੀ।
ਹੁਣ ਤਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਵੋਟਾਂ ਕਿਤੇ ਨਾ ਕਿਤੇ ਦੇਖੀਆਂ ਜਾਂਦੀਆਂ ਨੇ ਕਿ ਜੇ ਕਿਤੇ ਕਿਸੇ ਨੂੰ ਨੁਕਸਾਨ ਹੁੰਦਾ, ਬਿਲਡਿੰਗ ਢਾਣੀ ਪੈਂਦੀ ਹੈ ਸਾਫ਼ ਸਫਾਈ ਲਈ, ਤਾਂ ਫਿਰ ਵੋਟਾਂ ਖਰਾਬ ਹੋਣਗੀਆਂ।
ਵੋਟਾਂ ਫਿਰ ਉਹੀ ਹੈ ਨਾ, ਹੁਣ ਉਹਨਾਂ ਨੇ ਗਲਤੀ ਏਡੀ ਵੱਡੀ ਕਰ ਲਈ ਨਾਲਾ ਛੱਤ ਕੇ। ਹੁਣ ਇਹ ਸੁਨਾਮੀ ਗੇਟ ਤੱਕ ਨਾਲਾ ਆਇਆ, ਦੇਖ ਲਓ ਉੱਥੇ ਤੱਕ ਇਹ ਪੂਰਾ ਛੱਤਿਆ ਹੋਇਆ। ਜਿਹੜੀ ਚੀਜ਼ ਇਹਦੇ ਨੀਚੇ ਫਸ ਗਈ ਉਹ ਉੱਥੋਂ ਸਫਾਈ ਨਹੀਂ ਹੋ ਸਕਦੀ ਉਹਦੀ, ਤੇ ਜਿਹੜਾ ਪਾਣੀ ਆ ਉਹ ਅੱਗੇ ਵੀ ਨਹੀਂ ਜਾ ਸਕਦਾ। ਇਸ ਕਰਕੇ ਮੈਨੂੰ ਲੱਗਦਾ ਇਹ ਸਮੱਸਿਆ ਬਹੁਤ ਵੱਡੀ ਹੈ ਸਰਕਾਰਾਂ ਲਈ, ਇਹ ਸਿਰਦਰਦੀ ਬਣੀ ਰਹੂਗੀ।
ਧੰਨਵਾਦ। ਇਹ ਤਾਂ ਸਾਡੇ ਨਾਲ ਵੀਰ ਜਿਨ੍ਹਾਂ ਨੇ ਬਿਲਕੁਲ ਵਧੀਆ ਮੁੱਦੇ ਤੇ ਗੱਲ ਕੀਤੀ ਹੈ ਕਿ ਇਹਨਾਂ ਦਾ ਆਖਣਾ ਹੈ ਕਿ ਸਰਕਾਰਾਂ ਭਾਵੇਂ ਕੋਈ ਹੋਣ, ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਆਪ ਹੋਵੇ, ਪਰ ਉਹਨਾਂ ਦੇ ਸ਼ਾਇਦ ਇਹ ਵੱਸ ਦੀ ਉਹੀ ਗੱਲ ਨਹੀਂ ਹੈ, ਕਿਉਂਕਿ ਸੰਗਰੂਰ ਨੂੰ ਇੱਕ ਸ਼ਰਾਪ ਹੀ ਸ਼ਾਇਦ ਲੱਗ ਚੁੱਕਿਆ ਜਿਹੜੇ ਬੱਸ ਸਟੈਂਡ ਤੇ ਜਿਹੜੀ ਝੀਲ ਬਣ ਜਾਂਦੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਨੌਜਵਾਨ ਹਨ ਮੋਟਰਸਾਈਕਲ ਵਾਲੇ ਵਿਚਾਰੇ ਰੋੜ ਰੋੜ ਕੇ ਲੈ ਕੇ ਆ ਰਹੇ ਨੇ। ਦੇਖ ਸਕਦੇ ਹੋ ਜਿਹੜੇ ਛੋਟੇ ਛੋਟੇ ਬੱਚੇ ਨੇ ਉਹਨਾਂ ਦੀ ਜਿਹੜੀ ਸਕੂਟਰੀ ਨੇ ਉਹ ਵੀ ਬੰਦ ਹੋ ਗਈਆਂ ਨੇ। ਤਸਵੀਰਾਂ ਆਪਣੇ ਆਪ ਦੇ ਵਿੱਚ ਬੋਲਦੀਆਂ ਨੇ ਕਿ ਆਮ ਲੋਕਾਂ ਨੂੰ ਕਿੰਨੀ ਕਿੱਲਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਇਹ ਤਸਵੀਰਾਂ ਨੇ ਜੋ ਇਸ ਵਾਰ ਦੀਆਂ ਨਹੀਂ, ਆਪਾਂ ਕਹਿੰਦੇ ਹਾਂ ਤਕਰੀਬਨ ਜਦੋਂ ਹਰ ਵਾਰੀ ਮਾਨਸੂਨ ਆਉਂਦਾ ਹੈ, 10 ਮਿੰਟ 15 ਮਿੰਟ ਦਾ ਮੀਂਹ ਪੈਂਦਾ ਤਾਂ ਉਸ ਤੋਂ ਬਾਅਦ ਇਹ ਤਸਵੀਰਾਂ ਵੇਖਣ ਨੂੰ ਮਿਲਦੀਆਂ ਹਨ। ਸਰ, ਮੈਂ ਰਵੀ ਸ਼ਰਮਾ ਬੋਲ ਰਿਹਾ Punjabi Live TV ਤੋਂ।
ਹਾਂ, ਸਤਿ ਸ਼੍ਰੀ ਅਕਾਲ ਰਵੀ, ਕੀ ਹਾਲ ਹੈ ਵੀਰੇ, ਠੀਕ ਹੋ?
ਬੜੀਆ ਬੜੀਆ ਸਰ। ਸਰ, ਜੇ ਅੱਜ ਦੀ ਗੱਲ ਕਰੀ ਜਾਵੇ, ਪ੍ਰਸ਼ਾਸਨ ਵੱਲੋਂ ਤੇ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਜ਼ਰੂਰ ਕੀਤੇ ਗਏ ਸੀਗੇ ਕਿ ਜਿਹੜਾ ਸਾਡਾ ਸੀਵਰੇਜ ਦਾ ਸਿਸਟਮ ਆ ਉਹ ਓਕੇ ਹੋ ਗਿਆ, ਹੁਣ ਬੱਸ ਸਟੈਂਡ ਤੇ ਪਾਣੀ ਨਹੀਂ ਵੇਖਣ ਨੂੰ ਮਿਲੇਗਾ, ਪਰ ਜੇ ਅੱਜ ਤਸਵੀਰਾਂ ਕੁਝ ਹੋਰ ਹੀ ਕਹਿ ਰਹੀਆਂ ਨੇ ਸਰ।
ਰਵੀ ਜੀ ਦੇਖੋ, ਇੱਕ ਨਵੀਂ ਲਾਈਨ ਵਿਛਾਈ ਜਾ ਰਹੀ ਹੈਗੀ
ਜੀ,
ਤੇ ਸੀਵਰ ਦੀ ਉਹਦਾ ਕੰਮ ਚੱਲ ਰਿਹਾ ਹਨਾ ਤੇ ਬਾਕੀ ਸੀਵਰ ਦੀ ਸਫਾਈ ਵੀ ਚੱਲ ਰਹੀ ਹੈਗੀ ਤੇ ਨਵਾਂ ਸੀਵਰ ਵੀ ਪੈ ਰਿਹਾ, ਕਿਉਂਕਿ ਕਾਫੀ ਸਾਲਾਂ ਦੇ ਵਿੱਚ ਸੰਗਰੂਰ ਦੇ ਵਿੱਚ ਪੁਰਾਣੀਆਂ ਸੀਵਰ ਦੀਆਂ ਲਾਈਨਾਂ ਸੀਗੀਆਂ ਤੇ ਨਵੀਆਂ ਵਿਛਾਈਆਂ ਜਾ ਰਹੀਆਂ ਨੇ ਤੇ ਇਹਨਾਂ ਦੀ ਸਫਾਈ ਵੀ ਕੀਤੀ ਜਾ ਰਹੀ ਹੈ।
ਜੀ, ਸਰ, ਜੇ ਗੱਲ ਸਾਡੇ ਸੂਤਰਾਂ ਤੋਂ ਸਾਨੂੰ ਪਤਾ ਲੱਗਿਆ ਕਿ ਕਮੇਟੀ ਵੱਲੋਂ ਟੈਂਡਰ ਵੀ ਦਿੱਤਾ ਗਿਆ ਸੀਗਾ ਕਿ ਜਿਹੜੇ ਇਹ ਨਾਲੇ ਨੇ, ਆਪਾਂ ਡਰੇਨ ਨਾਲਾ ਕਹਿ ਲਓ, ਕਿ ਇਹਦੀ ਸਫਾਈ ਵਾਸਤੇ ਵੀ ਦਿੱਤੇ ਗਏ ਸੀ ਪੈਸੇ ਕੁਝ।
ਦੇਖੋ, ਜਿਹੜੇ ਆਊਟਰ ਨਾਲਾ ਹੈ ਆਪਣਾ ਸੁਨਾਮ ਰੋਡ ਵਾਲਾ, ਉਹਨੂੰ ਬਿਲਕੁਲ ਸਾਫ਼ ਕਰ ਦਿੱਤਾ ਗਿਆ।
ਹਾਂਜੀ,
ਜਿਹੜੇ ਸ਼ਹਿਰ ਦੇ ਵਿੱਚ ਨਾਲੇ ਨੇ, ਉਹਨਾਂ ਦੀ ਸਫਾਈ ਇੱਕ ਅੱਧੇ ਦਿਨ ਦੇ ਵਿੱਚ ਚਾਲੂ ਕਰ ਦਿੱਤੀ ਜਾਊਗੀ ਜੀ।
ਪ੍ਰਧਾਨ ਜੀ, ਕਿਸ ਤਰ੍ਹਾਂ ਸਫਾਈ ਹੋਵੇਗੀ? ਕਿਉਂਕਿ ਕਈਆਂ ਦੁਕਾਨਦਾਰਾਂ ਨੇ ਜਾਂ ਘਰ ਵਾਲਿਆਂ ਨੇ ਤਾਂ ਜਿਹੜੀ ਨਾਲੇ ਦੀ ਉੱਤੇ ਛੱਤ ਪਾ ਕੇ ਉਹਨੂੰ ਦੱਬਿਆ ਹੋਇਆ, ਉੱਥੇ ਸਫਾਈ ਕਿਵੇਂ ਹੋਵੇਗੀ ਜੀ?
ਬਿਲਕੁਲ ਸਹੀ ਕਿਹਾ ਤੁਸੀਂ, ਇਹ ਬਹੁਤ ਵਧੀਆ ਸਵਾਲ ਪੁੱਛਿਆ ਹੈ, ਕਿਉਂਕਿ ਕਾਫੀ ਸਾਲਾਂ ਦੇ ਵਿੱਚ, ਕਿਉਂਕਿ 10 ਸਾਲ ਤੋਂ ਆਪਾਂ ਪਿੱਛੇ ਚਲੇ ਜਾਈਏ ਤਾਂ ਲੋਕਾਂ ਨੇ ਬਹੁਤ ਜ਼ਿਆਦਾ ਕਬਜ਼ੇ ਕੀਤੇ ਹੋਏ ਨੇ ਨਾਲਿਆਂ ਦੇ ਉੱਪਰ, ਤੇ ਕੋਈ ਜਾਣੀ ਕਿ ਫਿਰ ਵੀ ਅਸੀਂ ਸੁਪਰ ਸੈਕਸ਼ਨ ਮਸ਼ੀਨ ਮੰਗਾ ਕੇ ਇਹਨੂੰ ਵੀ ਅੰਡਰਗਰਾਉਂਡ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਪ੍ਰਧਾਨ ਜੀ, ਤੁਹਾਡੇ ਵੱਲੋਂ ਤਾਂ ਜ਼ਰੂਰ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਜਿਨ੍ਹਾਂ ਨੇ ਇਹਨਾਂ ਤੇ ਕਬਜ਼ੇ ਕਰੇ ਆ ਉਹਨਾਂ ਤੇ ਐਕਸ਼ਨ ਕਿਉਂ ਨਹੀਂ ਹੁੰਦਾ ਸਰ?
ਦੇਖੋ, ਅਸੀਂ ਕੋਸ਼ਿਸ਼ ਕਰ ਰਹੇ ਹਾਂਗੇ ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੀ ਜੀ, ਬਹੁਤ ਬਹੁਤ ਧੰਨਵਾਦ ਸਰ, ਸਾਨੂੰ ਟਾਈਮ ਦੇਣ ਦੇ।
Thank you, thank you Ravi ji.
ਹੁਣ ਵੇਖਣਾ ਹੋਵੇਗਾ ਕਿ ਪ੍ਰਸ਼ਾਸਨ ਸੰਗਰੂਰ ਦਾ ਅਤੇ ਸਰਕਾਰ ਕਦੋਂ ਇਸ ਵੱਲ ਗੌਰ ਕਰੇਗੀ ਅਤੇ ਕਦੋਂ ਇਹ ਲੋਕਾਂ ਨੂੰ ਨਿਜਾਤ ਮਿਲਦੀ ਹੈ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।